ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। amritsar ਦੇ ਰੇਲਵੇ ਸਟੇਸ਼ਨ ਦੇ ਨੇੜੇ ਸਥਿਤ ਇੱਕ ਧਰਮਸ਼ਾਲਾ ਵਿੱਚ ਠਹਿਰੇ ਨੌਜਵਾਨ ਜੋੜੇ ਨਾਲ ਜੁੜਿਆ ਇੱਕ ਰਹੱਸਮਈ ਮਾਮਲਾ ਸਾਹਮਣੇ ਆਇਆ। ਪੁਲਿਸ ਮੁਤਾਬਿਕ ਧਰਮਸ਼ਾਲਾ ਦੇ ਕਮਰੇ ਅੰਦਰ ਇੱਕ ਨੌਜਵਾਨ ਲੜਕੀ ਦੀ ਮ੍ਰਿਤਕ ਲਾਸ਼ ਮਿਲੀ, ਜਦਕਿ ਉਸ ਦੇ ਨਾਲ ਆਏ ਲੜਕੇ ਦੀ ਵੀ ਲਾਸ਼ ਸਵੇਰੇ ਜੰਡਿਆਲਾ ਗੁਰੂ ਨਜ਼ਦੀਕ ਰੇਲਵੇ ਫਾਟਕ ਕੋਲੋਂ ਬਰਾਮਦ ਹੋਈ। ਥਾਣਾ ਸਿਵਲ ਲਾਈਨ ਦੇ ਮੁਖੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਕੱਲ ਦੇਰ ਸ਼ਾਮ ਧਰਮਸ਼ਾਲਾ ਵਿੱਚ ਇੱਕ ਲੜਕੀ ਦੀ ਮੌਤ ਬਾਰੇ ਸੂਚਨਾ ਮਿਲੀ ਸੀ ਤੇ ਮੌਕੇ ਤੇ ਪਹੁੰਚ ਕੇ ਦੇਖਿਆ ਗਿਆ ਕਿ ਲਗਭਗ 18-20 ਸਾਲ ਦੀ ਉਮਰ ਦੀ ਲੜਕੀ ਦੀ ਡੈੱਡ ਬਾਡੀ ਮਿਲੀ ਹੈ ਤੇ ਸ਼ੁਰੂਆਤੀ ਜਾਂਚ ਵਿੱਚ ਉਸ ਦੀ ਮੌਤ ਘੁੱਟਣ ਕਾਰਨ ਦੱਸੀ ਜਾ ਰਹੀ ਹੈ।
ਸਰ, ਜਿਹੜੀ ਰਾਤੀ ਲਾਸ਼ ਮਿਲੀ ਹੈ, ਕੀ ਮਾਮਲਾ ਸੀ?
ਇਹਦੇ ਵਿੱਚ ਜੀ ਕੱਲ ਦੇਰ ਸ਼ਾਮ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਧਰਮਸ਼ਾਲਾ ਹੈ ਰੇਲਵੇ ਸਟੇਸ਼ਨ ਦੇ ਲਾਗੇ, ਉਹਦੇ ਅੰਦਰ ਇੱਕ ਲੇਡੀਜ਼ ਦੀ ਡੈੱਡ ਬੋਡੀ ਪਈ ਹੈ। ਜੋ ਮੌਕੇ ਤੇ ਜਾ ਕੇ ਦੇਖਿਆ ਤੇ ਉਹਦੀ ਲੇਡੀਜ਼ ਇੱਕ ਸੀਗੀ ਅੱਧਖੜ ਉਮਰ ਦੀ, ਉਹਦੀ ਡੈੱਡ ਬੋਡੀ ਪਈ ਸੀ ਬੈੱਡ ਤੇ, ਤੇ ਉਹਦੇ ਗਲਾ ਘੁੱਟਣ ਨਾਲ ਜਿਹੜੇ ਉਹਦੀ ਡੈਥ ਹੋਈ ਜਾਪਦੀ ਸੀਗੀ। ਤੇ ਸਾਰੀਆਂ ਡਿਟੇਲਸ ਪਤਾ ਕਰਨ ਤੋਂ ਪਤਾ ਲੱਗਾ ਵੀ ਇੱਕ ਇਹ ਦੋ ਜਣੇ ਸੀਗੇ, 2 ਤਰੀਕ ਨੂੰ ਆਏ ਸੀਗੇ ਇੱਥੇ ਰਹਿਣ ਵਾਸਤੇ। ਇਹ ਮੀਆਂ ਬੀਵੀ ਆਪਣੇ ਆਪ ਨੂੰ ਦੱਸਦੇ ਸੀਗੇ ਤੇ ਉਹ ਉਹਨਾਂ ਨੇ 5 ਨੂੰ ਵਾਪਸ ਜਾਣਾ ਸੀ, ਪਰ ਉਹ ਨਹੀਂ ਗਏ ਵਾਪਸ। ਤਾਂ ਜੋ ਕੱਲ ਜਿਹੜਾ ਉਹ ਟ੍ਰੇਨ ਉਹਦੀ ਕੈਂਸਲ ਹੋਣ ਦਾ ਕੋਈ ਦਲੀਲ ਦਿੰਦਾ ਸੀਗਾ ਲੜਕਾ, ਮੇਰੀ ਟ੍ਰੇਨ ਨਹੀਂ ਆ ਰਹੀ। ਧਰਮਸ਼ਾਲਾ ਵਾਲੇ ਕਹਿੰਦੇ ਸੀ ਵੀ ਤੁਸੀਂ ਵਾਪਸ ਨਹੀਂ ਜਾ ਰਹੇ। ਤੇ ਕੱਲ ਸ਼ਾਮ ਨੂੰ ਉਹ ਕਹਿੰਦਾ ਵੀ ਮੈਂ ਵਾਪਸ ਜਾਣਾ ਹੈ 7 ਵਜੇ ਤੇ ਮੈਂ ਪੈਸੇ ਤੁਹਾਨੂੰ ਲਿਆ ਕੇ ਦਿੰਦਾ ATM ਚੋਂ। 4 ਕੁ ਵਜੇ ਗਿਆ ਇੱਥੋਂ, ਤਾਂ ਉਹ ਬਾਅਦ 'ਚ ਵਿੱਚ ਉਹ ਵਾਪਸ ਨਹੀਂ ਆਇਆ ਜੀ। ਤੇ ਉਹਦੇ ਨਾ ਵਾਪਸ ਆਉਣ ਤੇ ਫਿਰ ਇਹਨਾਂ ਨੇ ਦੇਖਿਆ ਵੀ 7 ਵੱਜ ਗਏ ਆ, 7 ਵਜੇ ਦਾ ਟ੍ਰੇਨ ਦਾ ਟਾਈਮ ਹੈ ਤੇ ਵਾਪਸ ਨਹੀਂ ਆਇਆ। ਇਹਨਾਂ ਨੇ ਫਿਰ ਉਹਨੂੰ ਉਹਦਾ ਤਾਲਾ ਤੋੜ ਕੇ ਪ੍ਰੋਪਰ ਤਰੀਕੇ ਨਾਲ ਤੇ ਵੇਖਿਆ ਤਾਂ ਅੰਦਰ ਡੈੱਡ ਬੋਡੀ ਪਈ ਸੀਗੀ। ਤੇ ਜਿਸ ਉਪਰੰਤ ਬਾਅਦ ਚੋਂ ਅਸੀਂ ਆਪਣੀ ਜਿਹੜੀ ਅਗਲੇ ਕਾਨੂੰਨੀ ਪ੍ਰਕਿਰਿਆ ਸ਼ੁਰੂ ਕੀਤੀ ਹੈ ਜੀ।
ਸਰ, ਜਿਹੜੇ ਮੀਆਂ ਬੀਬੀ ਹੈ, ਕਿੱਥੋਂ ਦੇ ਰਹਿਣ ਵਾਲੇ ਆ, ਕਿੱਥੇ ਇਸ ਬਾਰੇ ਪਤਾ ਲੱਗਿਆ?
ਹਾਂਜੀ, ਇਹਦੇ ਬਾਰੇ ਪਤਾ ਸੀਗਾ ਜੀ, ਉਹਨੇ ਆਪਣੀ ID ਵਗੈਰਾ ਦਿੱਤੀ ਸੀਗੀ ਤੇ ਮਹਾਰਾਸ਼ਟਰ ਦੇ ਰਹਿਣ ਵਾਲੇ ਆ ਜੀ, ਥਾਣੇ ਡਿਸਟ੍ਰਿਕਟ ਦੇ।
ਜੀ, ਇਹ ਪਤਾ ਲੱਗ ਰਿਹਾ ਕਿ ਜਿਹੜਾ ਯੁਵਕ ਹੈ, ਜਿਹੜਾ ਵਿਅਕਤੀ ਸੀ, ਉਸ ਦੀ ਮੌਤ ਹੋ ਚੁੱਕੀ ਹੈ?
ਹਾਂਜੀ, ਉਹ ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਡੈੱਡ ਬੋਡੀ ਮਿਲੀ ਆ ਤੇ ਉਹ ਜੰਡਿਆਲਾ ਗਹਿਰੀ ਮੰਡੀ ਰੇਲਵੇ ਟਰੈਕ ਦੇ ਲਾਗੇ ਉਹ GRP ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਉਹਦੀ ਅਸੀਂ ਫਿਰ ਤਾਲਮੇਲ ਕਰਕੇ ਉਹਨਾਂ ਨਾਲ ਸ਼ਨਾਖਤ ਕੀਤੀ ਤੇ ਉਹੀ ਵਿਅਕਤੀ ਸੀਗਾ ਜੀ।
ਸਰ, ਪਰਿਵਾਰ ਨੂੰ ਸੂਚਨਾ ਦੇ ਦਿੱਤੀ ਗਈ?
ਜੀ, ਇਹ ਦੋਨਾਂ ਪਰਿਵਾਰਾਂ ਨਾਲ ਅਸੀਂ ਤਾਲਮੇਲ ਕੀਤਾ ਆ ਤੇ ਉਹ ਅਗਲੇਰੀ ਕਾਰਵਾਈ ਅਸੀਂ ਕਰ ਰਹੇ ਹਾਂ ਜੀ।
ਐਸਸੀਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਜ਼ 7 ਦੀਆਂ ਲਾਈਟਾਂ ਤੇ ਚੱਲ ਰਹੇ ਮੋਰਚੇ ਦੇ ਨਜ਼ਦੀਕ ਬਣ ਰਹੇ ਫਿਨਿਕਸ ਮਾਲ ਦੇ ਮਾਲਕਾਂ ਵੱਲੋਂ ਗੁਰਦੁਆਰਾ ਅੰਬ ਸਾਹਿਬ ਦੇ ਇਤਿਹਾਸਿਕ ਅੰਬਾਂ ਦੇ ਬਾਗ ਨੂੰ ਕੱਟਣ ਦੇ ਵਿਰੋਧ ਵਿੱਚ ਕੌਮੀ ਇਨਸਾਫ ਮੋਰਚੇ ਦੇ ਸੀਨੀਅਰ ਆਗੂ ਬਾਬਾ ਲਾਭ ਸਿੰਘ ਵੱਲੋਂ ਪਿਛਲੇ 8 ਦਿਨਾਂ ਤੋਂ ਨਿਰੰਤਰ ਭੁੱਖ ਹੜਤਾਲ ਜਾਰੀ ਸੀ। ਮੋਹਾਲੀ ਪ੍ਰਸ਼ਾਸਨ ਵੱਲੋਂ ਡੀਐਸਪੀ ਸਿਟੀ 2 ਹਰਸਿਮਰਨ ਸਿੰਘ ਬੱਲ, ਐਸਐਚਓ ਸਤਨਾਮ ਸਿੰਘ ਅਤੇ ਐਸਸੀਬੀਸੀ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਵੱਲੋਂ ਬਾਬਾ ਲਾਭ ਸਿੰਘ ਨੂੰ ਜੂਸ ਪਿਲਾਇਆ ਗਿਆ ਅਤੇ ਉਹਨਾਂ ਦੀ ਭੁੱਖ ਹੜਤਾਲ ਖਤਮ ਕੀਤੀ ਗਈ। ਉਪਰੰਤ ਸਰੋਪਾ ਪਾ ਕੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ।
ਰਿਹਾ ਬਾਬਾ ਜੀ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ ਵੀ ਤੁਸੀਂ ਹੁਣ ਆਪਣੇ ਠੰਡ ਜ਼ਿਆਦਾ ਵੱਧਦੀ ਜਾ ਰਹੀ ਹੈ, ਤੇ ਉਹਨਾਂ ਨੇ ਸਾਡੇ ਗੱਲ ਮੰਨ ਕੇ ਤੇ ਆਪਣਾ ਵਰਤ ਤੋੜ ਲਿਆ ਤੇ ਇੱਥੋਂ ਮੋਰਚਾ ਆਪਣੇ ਜਿੱਥੇ ਇਹਨਾਂ ਦਾ ਆਪਣਾ ਟਿਕਾਣਾ ਹੈ, ਉੱਥੇ ਜਾ ਰਹੇ ਹੈ।
ਅੱਛਾ, ਕਿਸ ਤਰ੍ਹਾਂ ਦੇ ਕਿ ਜਿਹੜੇ ਹੁਣ ਮੋਰਚੇ ਤੇ ਹੀ ਬੈਠਣਗੇ ਅਗਲੇ ਤੇ ਜਿਹੜਾ ਬੰਦੀ ਸਿੰਘ ਮੋਰਚਾ ਜਿੱਥੇ ਪਹਿਲਾਂ ਰਹਿੰਦੇ ਸੀ?
ਹਾਂਜੀ, ਉਹ ਜਿੱਥੇ ਇਹਨਾਂ ਦਾ ਹੈਗਾ ਉੱਥੇ ਜਾ ਰਹੇ ਆ। ਸਾਡੀ ਇਹਨਾਂ ਨੇ ਰਿਕੁਐਸਟ ਮੰਨ ਲਈ ਹੈ ਤੇ ਇੱਥੋਂ ਜਾ।
Thank you.
ਪਹਿਲਾਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਾਬਾ ਜੀ 8 ਦਿਨ ਤੋਂ ਜਿਹੜਾ ਭੁੱਖ ਹੜਤਾਲ ਤੇ ਲਗਾਤਾਰ ਫੀਨਿਕਸ ਮਾਲ ਦੇ ਮੂਹਰੇ, ਜਿਹੜਾ ਗੇਟ ਦੇ ਮੂਹਰੇ ਬੈਠਿਆ ਸੀ, ਜਿੱਥੇ ਮਾਲ ਬਣਨ ਲੱਗਿਆ ਸੀ, ਜਿੱਥੇ 100-100 ਸਾਲ ਪੁਰਾਣੇ ਦਰਖਤ ਜਿਹੜੇ ਵਿਰਾਸਤੀ ਦਰਖਤ ਸੀ, ਅੰਬ ਸੀ ਖਾਸ ਕਰਕੇ, ਉਹਨਾਂ ਨੂੰ ਕੱਟਿਆ ਜਾ ਰਿਹਾ ਸੀ। ਉਹਨਾਂ ਦੇ ਰੋਸ ਵਜੋਂ ਬਾਬਾ ਜੀ ਨੇ 8 ਦਿਨ ਦਿਨ ਰਾਤ ਜਿਹੜੀ ਹੈ ਭੁੱਖ ਹੜਤਾਲ ਰੱਖ ਕੇ ਇੱਥੇ ਪ੍ਰਸ਼ਾਸਨ ਅੱਗੇ ਬੇਨਤੀ ਕੀਤੀ ਹੈ ਤੇ ਸਾਰੀ ਜਿਹੜੀ ਹੈ ਆਵਾਜ਼ ਬਾਬਾ ਜੀ ਦੀ ਤੁਸੀਂ ਆਪਣੇ ਕੈਮਰੇ ਰਾਹੀਂ ਘਰ ਘਰ ਤੱਕ ਲੱਭ ਵਰਗੇ ਸਰੋਤਿਆਂ ਤੱਕ ਪਹੁੰਚਾਈ ਹੈ। ਤੇ ਉਸ ਸਰਦੀ ਦੇ ਮੌਸਮ ਨੂੰ ਦੇਖ ਕੇ ਅੱਜ ਸਾਰੇ ਆਗੂ ਸਾਹਿਬਾਨਾਂ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਤੇ ਸਾਨੂੰ ਬੇਨਤੀ ਕੀਤੀ, ਬਾਬਾ ਜੀ ਨੂੰ ਗੱਲ ਕੀਤੀ ਵੀ ਜਿਹੜੀ 8 ਦਿਨ ਭੁੱਖ ਹੜਤਾਲ ਰਹਿ ਲਈ, ਉਹ ਤੋਂ ਬਾਅਦ ਆਪਾਂ ਅੱਜ ਜਿਹੜੀ ਭੁੱਖ ਹੜਤਾਲ ਬਾਬਾ ਜੀ ਦੀ ਸਮਾਪਤ ਕਰਾਉਣ ਆਏ ਹਾਂ, ਜਿਹਦੇ 'ਚ ਸਾਡਾ ਮੀਡੀਆ ਦਾ ਬਹੁਤ ਵੱਡਾ ਇੱਕ ਯੋਗਦਾਨ ਹੈ। ਤੁਸੀਂ ਬਹੁਤ ਸਾਰਾ ਸਹਿਯੋਗ ਦੇ ਰਹੇ, ਸਾਥ ਦੇ ਰਹੇ ਤਾਂ ਕਿ ਦਰਖਤਾਂ ਦੀ ਹੋਂਦ ਬਚਾਈ ਜਾਵੇ। ਤੇ ਇਹ ਕੇਸ ਸਾਡਾ ਹੁਣ ਮਾਨਯੋਗ ਹਾਈ ਕੋਰਟ 'ਚ ਚੱਲ ਰਿਹਾ ਹੈ, ਆਪਣੇ 100% ਹੱਕ 'ਚ ਚੱਲ ਰਿਹਾ ਹੈ ਤੇ ਜਿਹਦੀ ਸੁਣਵਾਈ ਹੁਣ ਸੋਮਵਾਰ ਨੂੰ ਹੈ। ਕੱਲ ਵੀ ਤਰੀਕ ਸੀ, ਪਰਸੋਂ ਪਹਿਲਾਂ ਵੀ ਤਰੀਕ ਸੀ ਤੇ ਉਹਦੀ ਸੋਮਵਾਰ ਨੂੰ ਸੁਣਵਾਈ ਹੈ। ਸਾਨੂੰ ਪੂਰੀ ਉਮੀਦ ਹੈ ਵੀ ਹੁਣ ਸਾਡਾ ਕੋਰਟ 'ਚ ਜਿਹੜੀ ਹੈ ਇਹ ਬਾਗ ਕੱਟੇ ਹੋਏ ਦਰਖਤਾਂ ਦੀ ਜਿਹੜੀ ਹੈ ਸੁਣਵਾਈ ਪੂਰਨ ਤੌਰ ਤੇ ਹੋਏਗੀ ਤੇ ਉਹਨਾਂ ਦੇ ਖਿਲਾਫ ਕਾਰਵਾਈ ਸਖਤ ਬਣੇਗੀ। ਤੇ ਬਾਬਾ ਜੀ ਨੂੰ ਬੇਨਤੀ ਕੀਤੀ ਹੈ, ਅਸੀਂ ਸਾਰੇ ਪ੍ਰਸ਼ਾਸਨ ਨੇ ਬੇਨਤੀ ਕੀਤੀ ਹੈ, ਡਿਪਟੀ ਸਾਹਿਬ ਨੇ ਬੇਨਤੀ ਕੀਤੀ ਸੀ, ਐਸਐਚਓ ਨੇ, ਤਾਂ ਕਿ ਅੱਜ ਜਿਹੜੀ ਹੈ ਬਾਬਾ ਜੀ ਦੀ ਜੂਸ ਪਿਲਾ ਕੇ, ਸਰੋਪਾ ਪਾ ਕੇ ਇਹਨਾਂ ਦੀ ਭੁੱਖ ਹੜਤਾਲ ਸਮਾਪਤ ਕਰਾ ਰਹੇ। ਤੇ ਹੁਣ ਇੱਥੇ ਮੋਰਚਾ ਜਿਹੜਾ ਬਾਬਾ ਜੀ ਦਾ ਖਤਮ ਕਰਕੇ ਇਹਨਾਂ ਨੂੰ ਉੱਥੇ ਲਿਜਾ ਕੇ ਆਰਾਮ ਕਰਨਗੇ ਜੋ ਮਰਜ਼ੀ। ਤਾਂ ਇਹਨਾਂ ਦੀ ਸਿਹਤ ਜਿਹੜੀ ਹੈ ਖਰਾਬ ਹੋ ਚੁੱਕੀ ਸੀ, ਕੱਲ ਪਰਸੋਂ ਦੀ ਜਿਹੜੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ, ਤਾਂ ਕਿ ਸਰਦੀ ਦਾ ਮੌਸਮ ਹੈ। ਤੇ ਤੁਹਾਡਾ ਜਿਹੜਾ ਬਹੁਤ ਵੱਡਾ ਇੱਕ ਯੋਗਦਾਨ ਹੈ ਮੀਡੀਆ ਦਾ, ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗੁਰਦਾਸਪੁਰ ਸ਼ਹਿਰ ਵਿੱਚ ਵੱਖ-ਵੱਖ ਬਾਜ਼ਾਰਾਂ ਵਿੱਚ ਲੱਗੇ ਕੂੜੇ ਦੇ ਢੇਰ ਕਾਰਨ ਲੋਕੀ ਪਰੇਸ਼ਾਨ ਹੋ ਰਹੇ ਹਨ। ਦੁਕਾਨਦਾਰਾਂ ਨੇ ਕਿਹਾ ਕਿ ਬਦਬੂ ਫੈਲਣ ਕਰਕੇ ਕਾਰੋਬਾਰ ਠੱਪ ਪਿਆ ਹੈ। ਮੰਦਰ ਅਤੇ ਗੁਰਦੁਆਰੇ ਦੇ ਗੇਟ ਸਾਹਮਣੇ ਵੀ ਕੂੜੇ ਦੇ ਢੇਰ ਲਗਾਏ ਜਾ ਰਹੇ ਹਨ। ਕਈ ਵਾਰ ਪ੍ਰਸ਼ਾਸਨ ਨੂੰ ਸ਼ਿਕਾਇਤਾਂ ਦੇ ਕਰਨ ਦੇ ਬਾਵਜੂਦ ਵੀ ਨਗਰ ਕੌਂਸਲ ਵੱਲੋਂ ਕੋਈ ਵੀ ਇਸ ਦਾ ਹੱਲ ਨਹੀਂ ਕੱਢਿਆ ਗਿਆ ਤੇ ਬਿਮਾਰੀਆਂ ਫੈਲਣ ਦਾ ਖਤਰਾ ਵੱਧ ਰਿਹਾ ਹੈ। ਲੋਕਾਂ ਨੇ ਕਿਹਾ ਕਿ ਜਲਦ ਤੋਂ ਜਲਦ ਕੂੜੇ ਨੂੰ ਬਾਜ਼ਾਰਾਂ ਵਿੱਚੋਂ ਹਟਾਇਆ ਜਾਵੇ।
ਇਹ ਜੀ ਸੰਗਲਪੁਰਾ ਏਰੀਆ ਵਾ, ਮਾਰਕਫੈੱਡ ਦਫ਼ਤਰ ਦੇ ਬਾਅਦ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਇੰਨਾ ਕੁ ਗੰਦਗੀ ਵਾਲਾ ਕੂੜਾ ਸੁੱਟਦੇ ਨੇ ਲੋਕੀ। ਇਹਨਾਂ ਬਥੇਰਾ ਕਹੀਦਾ ਨਾ ਕਰੋ ਯਾਰ, ਨਾ ਸੁੱਟੋ, ਫੇਰ ਵੀ ਮਤਲਬ ਸੁੱਟੀ ਜਾਂਦੇ ਨੇ। ਸਾਡੀ ਸਾਰੇ ਅੱਗੇ ਰਿਕੁਐਸਟ ਆ ਕਿ ਆਪਣੇ ਇਹ ਕੂੜਾ ਜਿਹੜਾ ਇੱਥੋਂ ਚੁਕਾਉਣਾ ਚਾਹੀਦਾ। ਦੇਖੋ, ਇਹ ਪੂਰਾ ਆਪਣੇ ਪਿੱਛੋਂ ਕੁਝ ਵੀ ਨਹੀਂ ਲੱਭ ਰਿਹਾ। ਕਸਟਮਰ ਆਂਦਾ ਯਾਰ ਇਹਨੂੰ ਚੁਕਾਓ, ਕੀ ਕਰੀਏ, ਬੜੀ ਮੁਸ਼ਕਲ ਆ, ਪਰੇਸ਼ਾਨੀ ਹੁੰਦੀ ਆ। ਕਿੰਨਾ ਕੁ ਕੁਝ ਅਸੀਂ ਆਪਣੇ ਆਪ ਕਰਾਂਗੇ? ਇਹਨਾਂ ਨੂੰ ਆਪ ਚਾਹੀਦਾ ਲੋਕਾਂ ਨੂੰ ਇੱਥੇ ਕੂੜਾ ਨਾ ਸੁੱਟਣ। ਸਾਡੇ ਹੱਥ ਕਮੇਟੀ ਘਰ ਅਸੀਂ ਤਾਂ ਨਹੀਂ ਕੀਤੀ, ਖੈਰ ਇਹਨਾਂ ਨੇ ਕੀਤੀ ਹੈਗੀ ਆ। ਸਾਨੂੰ ਇਹ ਵੀ ਨਹੀਂ ਪਤਾ ਵੀ ਕਮੇਟੀ ਘਰ ਸ਼ਿਕਾਇਤ ਦੇਣੀ ਹੈ ਕਿ ਜਾਂ ਨਹੀਂ। ਸਾਡੇ ਕੋਲ ਰੇਹੜੀਆਂ ਵਾਲੇ ਆਉਂਦੇ ਨੇ, 50 ਰੁਪਏ ਹਫ਼ਤਾ ਉਹ ਲੈ ਲੈਂਦੇ ਨੇ। ਉਹ ਟਰਾਲੀ ਵਾਲਾ ਆਉਂਦਾ, ਅਸੀਂ ਕੂੜੇ ਵਾਲੇ ਆ, 50 ਰੁਪਏ ਅਸੀਂ ਉਹਨਾਂ ਨੂੰ ਵੀ ਦੇ ਦਿੰਦੇ ਆ। ਤੇ ਕਿਸੇ ਤਰ੍ਹਾਂ ਸਫਾਈ ਰੱਖਣ ਵਾ, ਫੇਰ ਵੀ ਰੱਖਦੇ ਨਹੀਂ ਹੈਗੇ।
ਮੇਰਾ ਨਾਮ ਕੁਮਾਰ ਮਹਾਜਨ ਹੈ, ਸੰਗਲਪੁਰਾ ਰੋਡ ਹੈ, ਮੇਰੀ ਸ਼ੋਪ ਹੈ ਪਲਾਸਟਿਕ ਕਰੋਕਰੀ ਦੀ। ਸਰ, ਦਿਨੋਂ ਦਿਨ ਢੇਰ ਵਧੀ ਜਾ ਰਿਹਾ ਹੈਗਾ ਵਾ। ਪਹਿਲੇ ਥੋੜਾ ਹੀ, ਹੁਣ ਦੁਕਾਨਾਂ ਦੇ ਅੱਗੇ ਆਉਣਾ ਸ਼ੁਰੂ ਹੋ ਗਿਆ ਹੈਗਾ ਵਾ। ਸਰ, ਪ੍ਰਸ਼ਾਸਨ ਅੱਗੇ ਬੇਨਤੀ ਹੈਗੀ ਕਿ ਇਹਦਾ ਹੱਲ ਕੀਤਾ ਜਾਏ। ਹਾਂਜੀ,
ਕਿੰਨੀ ਕੁ ਬਦਬੂ ਫੈਲਦੀ?
ਸਰ, ਬਹੁਤ ਬਦਬੂ ਫੈਲਦੀ ਹੈ।
ਕਸਟਮਰ ਨੂੰ ਵੀ ਪ੍ਰੋਬਲਮ?
ਕਸਟਮਰਾਂ ਨੂੰ ਵੀ ਪ੍ਰੋਬਲਮ ਹੁੰਦੀ ਸਰ।
ਇਹ ਕੰਪਲੇਂਟ ਕੀਤੀ ਹੈ?
ਨਹੀਂ, ਫਿਲਹਾਲ ਤਾਂ ਨਹੀਂ ਸਰ, ਇਹਨਾਂ ਨੇ ਕੀਤੀ, ਮਾਰਕਫੈਡ ਵਾਲਿਆਂ ਨੇ। ਕਾਫੀ ਚਿਰ ਤੋਂ ਹੋ ਗਿਆ ਸਰ।
ਇਹ ਸੰਗਲਪੁਰਾ ਰੋਡ ਕ੍ਰਿਸ਼ਨਾ ਮੰਦਿਰ ਦੇ ਸਾਹਮਣੇ ਮਾਰਕਫੈਡ ਦਾ ਦਫ਼ਤਰ ਹੈ। ਇੱਥੇ ਕੂੜੇ ਦਾ ਢੇਰ ਲਗਾਇਆ ਗਿਆ ਹੈ। ਅਸੀਂ ਕਿੰਨੀ ਵਾਰ ਲੋਕਾਂ ਨੂੰ ਕਿਹਾ ਕਿ ਇੱਥੇ ਕੂੜਾ ਨਾ ਸੁੱਟੋ, ਫਿਰ ਵੀ ਮਤਲਬ ਕਹਿਣਾ ਨਹੀਂ ਮੰਨਦੇ ਹੈ।
ਕਿੰਨੇ ਚਿਰ ਤੋਂ ਕੂੜਾ ਪਿਆ ਇੱਥੇ?
ਇਹ 3 ਦਿਨ ਹੋ ਗਏ ਲਗਾਤਾਰ, ਉਠਾਇਆ ਨਹੀਂ ਗਿਆ। ਸਰ, ਮੁਸ਼ਕ ਤੇ ਬੜੀ ਹੈ, ਅਸੀਂ ਆਪੇ ਬਿਮਾਰ ਹੋ ਗਏ ਹਾਂ।
ਸ਼ਿਕਾਇਤਾਂ ਕੀਤੀਆਂ?
ਹਾਂਜੀ, ਸ਼ਿਕਾਇਤ ਵੀ ਕੀਤੀ, ਵੀਡੀਓ ਵੀ ਪਾਈ ਹੈ ਮੈਂ, ਅਸ਼ੋਕ ਹੈ ਕੋਈ, ਉਹਨੂੰ ਪਾਈ ਹੈ ਵੀਡੀਓ ਪਾਈ। ਉਹਨਾਂ ਨੇ ਫੋਨ ਨਹੀਂ ਚੁੱਕਿਆ, ਵੀਡੀਓ ਜ਼ਰੂਰ ਮੈਂ ਪਾਈ ਹੈ ਉਹਨਾਂ ਨੂੰ। ਅੱਗੇ ਵੀ ਪਾਈਆਂ ਸੀ, ਬੋਲਿਆ ਸੀ ਉਹਨਾਂ ਨੂੰ, ਪਰ ਕੂੜਾ ਨਹੀਂ ਚੁੱਕਿਆ ਗਿਆ।
ਕੀ ਚਾਹੁੰਦੇ ਜੀ?
ਅਸੀਂ ਚਾਹੁੰਦੇ ਹਾਂ ਕਿ ਸਾਡੇ ਲਾਗੇ ਸਾਫ ਸਫਾਈ ਹੋਵੇ, ਸਾਡੇ ਕਸਟਮਰ ਵੀ ਆਉਣ। ਕਸਟਮਰ ਵੀ ਨਹੀਂ ਆਉਂਦੇ, ਉਹ ਵੀ ਕਹਿੰਦੇ ਆ ਕਿ ਲਾਗੇ ਬਦਬੂ ਹੈ, ਕਿਸ ਤਰ੍ਹਾਂ ਆਉਣਾ, ਕਿਸ ਤਰ੍ਹਾਂ ਬੈਠਣਾ ਖੜੋਣਾ, ਉਹ ਵੀ ਨਹੀਂ ਚੰਗਾ ਸਮਝਦੇ।
ਮੈਂ ਮੰਡਲ ਪ੍ਰਧਾਨ BJP Rohit Mahan, civil line area. ਅੱਜ ਅਸੀਂ ਸਾਰੇ ਪਾਰਟੀਆਂ ਦੇ ਬੰਦੇ ਇਕੱਠੇ ਹੋ ਕੇ ਇਸ ਗੱਲ ਆਏ ਆ ਕਿ ਇਹ ਕੂੜੇ ਸਮੱਸਿਆ ਬਹੁਤ ਗੰਭੀਰ ਹੋ ਰਹੀ ਆ। ਇੱਕ ਤੇ ਸੜਕ ਤੇ ਕੂੜਾ ਖਿਲਰਿਆ ਪਿਆ ਸਾਰਾ, ਦੂਜਾ ਕਿ ਇਹ ਬਿਮਾਰੀਆਂ ਦਾ ਘਰ ਆ, ਲੋਕੀ ਔਖੇ ਹੋ ਰਹੇ ਆ ਸਾਰੇ ਦਿਨੋਂ ਦਿਨ। ਹਰ ਜਗ੍ਹਾ ਜਿੱਥੇ ਦੇਖੋ, ਜਿਹੜੇ ਮਰਜ਼ੀ ਚੌਂਕ 'ਚ ਦੇਖੋ, ਸਾਹਮਣੇ ਇੱਕ ਮੰਦਿਰ ਆ, ਮੰਦਿਰ ਦੇ ਸਾਹਮਣੇ ਕੂੜੇ ਦਾ ਢੇਰ ਲੱਗਣਾ ਚੰਗੀ ਗੱਲ ਨਹੀਂ ਹੈਗੀ ਇੱਕ ਧਾਰਮਿਕ ਜਗ੍ਹਾ ਤੇ। ਦੂਜੀ ਗੱਲ ਹੈ ਕਿ ਇੱਕ ਬਿਮਾਰੀਆਂ ਦਾ ਘਰ ਆ ਨਿਰਾ। ਤੀਜਾ ਕਿ ਜਿੱਥੇ ਦੇਖੋ ਸਾਰੇ ਸ਼ਹਿਰ 'ਚ ਕੂੜਾ ਹੀ ਕੂੜਾ, ਕੂੜਾ ਹੀ ਕੂੜਾ। ਅਸੀਂ ਇਹ ਨਹੀਂ, ਇਹ ਪੋਲੀਟੀਕਲ ਗੰਦਾ ਤੋਂ ਉੱਠ ਕੇ ਆਪਾਂ ਕੂੜੇ ਦੀ ਸਮੱਸਿਆ ਹੱਲ ਕਰੀਏ, ਤਾਂ ਜੋ ਇੱਕ ਡੰਪਿੰਗ ਏਰੀਆ ਬਣੇ ਜਿੱਥੇ ਹੋਵੇ। ਮੈਂ ਤੇ ਸਰਕਾਰ ਨੂੰ ਦੇ ਅੱਗੇ ਦਰਖਾਸਤ ਕਰਦਾ ਕਿ ਕੋਈ ਇੱਕ ਇੱਦਾਂ ਦਾ ਪਲਾਂਟ ਲਏ ਜਿੱਥੋਂ ਲੋਕਾਂ ਨੂੰ ਰੋਜ਼ਗਾਰ ਵੀ ਮਿਲੇ ਤੇ ਕੂੜੇ ਦਾ ਚੁੱਕ ਕੇ ਉੱਥੋਂ ਰੀਸਾਈਕਲ ਹੋਵੇ, ਕੋਈ ਦੀ ਖਾਦ, ਕੋਈ ਸੜਕਾਂ ਦੀ ਕੋਈ ਚੀਜ਼, ਕੋਈ ਟਾਈਲਾਂ, ਪੈਲਟ, ਕਈ ਚੀਜ਼ਾਂ ਦੀਆਂ ਬਾਹਰਲੇ ਸ਼ਹਿਰਾਂ ਦੇਖੋ ਬਣਦੀਆਂ। ਅਸੀਂ ਤਾਂ ਇਹੀ ਰਿਕੁਐਸਟ ਕਰਦੇ ਹਾਂ ਕਿ ਕੂੜੇ ਦਾ ਹੱਲ, ਸਮੱਸਿਆ ਹੱਲ ਹੋਣੀ ਚਾਹੀਦੀ ਹੈ।
ਉੱਪਰ ਟ੍ਰਾਂਸਫਾਰਮਰ ਵੀ ਹੱਥ ਲਿਆ ਕੇ ਲੱਗ ਸਕਦੀ ਹੈ।
ਬਿਲਕੁਲ ਹੋ ਸਕਦਾ, ਕੋਈ ਆਪਣਾ ਕੋਈ ਪ੍ਰਾਣ ਜਾਨ ਹਾਨੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਨਾਲ।
ਸੰਗਲਪੁਰ ਰੋਡ ਆ, ਸਾਹਮਣੇ ਕ੍ਰਿਸ਼ਨਾ ਮੰਦਿਰ ਆ। ਤੇ ਪਹਿਲੇ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਆ ਕਿ ਤੁਸੀਂ ਮੌਕੇ ਤੇ ਜੋ ਸ਼ਹਿਰ ਦੀ ਸਥਿਤੀ ਹੈ ਉਹਦੇ ਬਾਰੇ ਜਾਣਕਾਰੀ ਦੇਣ ਲਈ ਜਾਂ ਮੌਕੇ ਤੇ ਜੋ ਜੋ ਚੱਲ ਰਿਹਾ ਤੇ ਉਹ ਦੱਸਣ ਲਈ ਆਏ ਹੋ।
ਬੜੇ ਦੁੱਖ ਦੀ ਗੱਲ ਆ ਕਿ ਲਗਾਤਾਰ ਕਾਫੀ ਕਾਫੀ ਦੇਰ ਤੋਂ ਸ਼ਹਿਰ ਕੂੜੇ ਦੀ ਸਮੱਸਿਆ ਨਾਲ ਜੂਝਦਾ ਪਿਆ। ਥਾਂ ਥਾਂ ਕੂੜੇ ਦੇ ਢੇਰ ਲੱਗੇ ਦੇ ਨੇ। ਜਦੋਂ ਇਹਨਾਂ ਨੂੰ ਕਹੀਦਾ ਕਿ ਕੂੜਾ ਚੁੱਕ ਲਓ, 2 ਦਿਨ ਚੁੱਕਦੇ ਨੇ, ਫਿਰ ਉਹੀ ਹਾਲ ਬਣ ਜਾਂਦਾ। ਰਾਤ ਦੇ ਹਨੇਰੇ 'ਚ ਵੀ ਕੂੜਾ ਚੁੱਕਦੇ ਨੇ, ਕਿਤੇ ਸੁੱਟ ਆਉਂਦੇ ਨੇ, ਕਿਤੇ ਜਿਮਨੇਜ਼ੀਅਮ ਹਾਲ 'ਚ ਸੁੱਟਤਾ, ਕਿਤੇ ਦਾਣਾ ਮੰਡੀ ਸਰਕਾਰੀ ਜਗ੍ਹਾ ਸੁੱਟਤਾ, ਬਾਈਪਾਸ ਤੇ, ਤੇ ਇੱਥੋਂ ਚੁੱਕ ਕੇ ਦੂਜੀ ਜਗ੍ਹਾ ਰੱਖਦੇ ਨੇ। ਇਹੀ ਕੰਮ ਚੱਲਦਾ ਪਿਆ। ਤੇ ਬੜੇ ਦੁੱਖ ਦੀ ਗੱਲ ਆ ਕਿ ਇਹ ਲੀਡਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਕਹਿੰਦੇ ਕਿ ਬੰਦੇ ਲੀਡਰ ਬਣੇ ਨੇ, ਆਪਣੇ ਆਪ 'ਚ ਬਣੇ, ਪਰ ਇਹ ਜਿਹੜੀ ਹਾਲਾਤ ਆ ਗਰਾਊਂਡ ਤੇ ਆ ਕੇ ਵੇਖਣ ਤਾਂ ਅਸੀਂ ਕੀ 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 ਬਣਿਆ। ਪਿੱਛੇ ਵੀ ਬਿਮਾਰੀਆਂ ਫੈਲਣ ਦਾ ਫੈਲੀਆਂ ਸੀਗੀਆਂ, ਹੁਣ ਵੀ ਬਿਮਾਰੀਆਂ ਫੈਲਣ ਦਾ ਬਹੁਤ ਡਰ ਆ। ਇਹ ਜਲਦੀ ਤੋਂ ਜਲਦੀ ਇਹਦੀ ਸਫਾਈ ਹੋਣੀ ਚਾਹੀਦੀ ਹੈ, ਕੂੜਾ ਚੁਕਾਉਣਾ ਚਾਹੀਦਾ, ਪ੍ਰੋਪਰ ਵੇ ਨਾਲ ਇਹਨੂੰ ਡਿਸਪੋਜ਼ ਆਫ ਕਰਨਾ ਚਾਹੀਦਾ। ਪਹਿਲਾਂ ਵੀ ਮੈਂ 3 ਮਹੀਨੇ ਤੱਕ ਜਗ੍ਹਾ ਇਹਨਾਂ ਨੂੰ ਪ੍ਰੋਵਾਈਡ ਕੀਤੀ। ਮੈਂ ਕਿਹਾ ਚਲੋ ਤੁਹਾਡੇ ਕੋਲ ਜਗ੍ਹਾ ਹੈ ਨਹੀਂ, ਐਮਐਲਏ ਕਿਤੇ ਰੋਲਾ ਪਾਉਂਦਾ ਸੀਗਾ ਕਿ ਸਾਡੇ ਕੋਲ ਜਗ੍ਹਾ ਹੈ ਨਹੀਂ, ਜੇ ਕੋਈ ਦੇ ਦੇ ਜਗ੍ਹਾ। ਮੈਂ 3 ਮਹੀਨੇ ਪਹਿਲਾਂ ਵੀ ਕੂੜੇ ਦੀ ਜਗ੍ਹਾ ਦਿੱਤੀ, ਪ੍ਰੋਪਰ ਵੇ ਨਾਲ ਉੱਥੇ ਕੂੜਾ ਆਉਂਦਾ ਰਿਹਾ। ਫਿਰ ਇਹਨਾਂ ਦੇ ਮਨ 'ਚ ਪਤਾ ਨਹੀਂ ਕੀ ਡਰ ਪੈ ਗਿਆ, ਕੀ ਗੱਲ ਆ ਗਈ, ਇਹਨਾਂ ਨੇ ਉੱਥੋਂ ਇਤਨਾ ਬੰਦ ਕਰਤਾ। ਫਿਰ ਜਿਮਨੇਜ਼ੀਅਮ ਵੱਲ ਸੁੱਟਣਾ ਸ਼ੁਰੂ ਕਰਤਾ। ਫਿਰ ਇਹ ਲਾ ਲਓ ਤੁਸੀਂ ਤੇ ਜਿਹੜੀ ਆਪਣੀ ਦਾਣਾ ਮੰਡੀ ਆ, ਉੱਥੇ ਹੁਣ ਟੋਏ ਪੁੱਟੇ ਦੇ ਨੇ, ਟੋਏ ਪੁੱਟਦੇ ਨੇ, ਕੂੜਾ ਵਿੱਚ ਦੱਬਦੇ ਨੇ, ਫਿਰ ਰਾਤੀ ਭੱਜ ਜਾਂਦੇ ਨੇ। ਸਗੋਂ ਇਹਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇਹਦਾ ਪ੍ਰੋਪਰ ਵੇ ਨਾਲ ਹੱਲ ਕਰਨ ਦੀ ਬਜਾਏ ਤੂੰ ਉੱਥੋਂ ਡਰਾਮੇ ਕਰਦਾ, ਗਰਾਊਂਡ ਤੇ ਆ ਕੇ ਵੇਖ। ਇਹ ਕ੍ਰਿਸ਼ਨਾ ਮੰਦਿਰ ਜਿੱਥੇ ਸਾਰੇ ਲੋਕੀ ਆ ਕੇ ਸਵੇਰੇ ਇੱਥੇ ਪੂਜਾ ਕਰਦੇ ਨੇ, ਆਸਥਾ ਜੁੜੀ ਆ, ਉਹ ਸਵੇਰੇ ਜਦੋਂ ਆਉਂਦੇ ਨੇ ਕੀ ਹਾਲਾਤ ਬਣੇ ਨੇ। ਉਹ ਗਲੀ ਵੇਖੋ ਕਿੱਦਾਂ ਉਹ ਢੇਰ ਨਾਲ ਪਾਣੀ ਕਿੱਦਾਂ ਉੱਥੋਂ ਬਾਹਰ ਸੀਵਰੇਜ ਲੀਕ ਕਰ ਰਿਹਾ। ਇੱਥੇ ਇਹਨਾਂ ਦਾ ਧਿਆਨ ਬਿਲਕੁਲ ਨਹੀਂ ਹੈਗਾ। ਤੇ ਬਾਕੀ ਮੈਂ ਆਪਣੀ ਪੂਰੀ ਕੋਸ਼ਿਸ਼ ਕਰੂੰਗਾ ਕਿ ਜਿੱਦਾਂ ਮਰਜ਼ੀ ਹੋ ਸਕੇ, ਅਗਰ ਪ੍ਰਸ਼ਾਸਨ ਨੂੰ ਜਗ੍ਹਾ ਦੀ ਲੋੜ ਆ।
ਐਸਐਸਪੀ ਗੁਰਦਾਸਪੁਰ ਆਈਪੀਐਸ ਅਦਿੱਤਿਆ ਦੇ ਦਿਸ਼ਾ ਨਿਰਦੇਸ਼ਾਂ ਤੇ ਟ੍ਰੈਫਿਕ ਪੁਲਿਸ ਧਾਲੀਵਾਲ ਵੱਲੋਂ ਜਡਵਾ ਰੋਡ ਨੂੰ ਚੌਂਕ ਵਿਖੇ ਵਿਸ਼ੇਸ਼ ਨਾਕੇਬੰਦੀ ਕਰਕੇ ਅਧੂਰੇ ਕਾਗਜ਼ ਵਾਲੇ ਵਾਹਨਾਂ ਦੇ ਚਲਾਨ ਕੱਟੇ ਗਏ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਡੀਐਸਪੀ ਤੇਜਿੰਦਰ ਸਿੰਘ ਤੇ ਜ਼ਿਲ੍ਹਾ ਟ੍ਰੈਫਿਕ ਇੰਚਾਰਜ ਸਤਨਾਮ ਸਿੰਘ ਸਣੇ ਪੂਰੀ ਧਾਲੀਵਾਲ ਪੁਲਿਸ ਦੀ ਟੀਮ ਨੇ ਹਾਜ਼ਰ ਰਹੀ। ਬੁਲੇਟ ਮੋਟਰਸਾਈਕਲਾਂ ਨੂੰ ਇੱਕ ਵਾਰ ਫੇਰ ਪੁਲਿਸ ਨੇ ਕਾਬੂ ਕੀਤਾ ਤੇ ਕੁਝ ਚਾਲਕਾਂ ਵੱਲੋਂ ਟੈਲੀਫੋਨਾਂ ਦੇ ਉੱਤੇ ਸਿਫਾਰਸ਼ਾਂ ਲੜਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਪੁਲਿਸ ਅਧਿਕਾਰੀਆਂ ਨੇ ਉਹਨਾਂ ਦੀ ਇੱਕ ਨਹੀਂ ਸੁਣੀ।
ਅੱਛਾ, ਬਾਖੁਕਮ ਐਸਐਸਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ਾਂ ਤੇ ਧਾਰੀਵਾਲ ਤੇ ਕੰਪਲੇਂਟ ਜ਼ਿਆਦਾ ਸੀ ਕਿ ਬੁਲਟ ਪਟਾਕੇ ਜਾਂ ਹੋਰ ਵੀ ਬੜੇ ਚੱਲਦੇ ਵਹੀਕਲ ਚੱਲਦੇ, ਉਸ ਸੰਬੰਧ ਵਿੱਚ ਹੀ ਆਏ ਤੇ 10-15 ਚਲਾਨ ਹੀ ਕੱਟੇ ਆ। ਤੇ ਇਲੈਕਸ਼ਨ ਵੀ ਚੱਲ ਰਹੀ ਹੈ, ਇਲੈਕਸ਼ਨ ਸੰਬੰਧ ਵੀ ਹੈਗੀ। ਕੱਢ ਲਏ 10-15 ਕੱਢ ਲਏ। ਕੁਝ ਬੁਲਟ ਹੈ, ਕੋਈ ਦੂਸਰੇ ਵੀ ਦੋ ਨੰਬਰ ਹੈ। ਫੋਨ ਕਰਾਉਂਦੇ, ਜੋ ਮਰਜ਼ੀ ਕਰਾਉਣ ਹੈ, ਇਹਨੂੰ ਗੱਲ ਨਹੀਂ ਕਰਦੇ। ਫਿਰ ਸਕੂਟਰ ਤੇ ਦੌੜਦੇ ਉਹਨਾਂ ਨੂੰ ਨਾ ਦੇਣ, ਨਹੀਂ ਤਾਂ ਉਹਨਾਂ ਦੇ ਮਾਪੇ ਦੇ ਪਰਚਾ ਰਜਿਸਟਰਡ ਹੋਏਗਾ। ਕਾਰਵਾਈ ਕਰਨੇ ਹੁਣ ਲੈ ਕੇ ਥਾਣੇ ਬੰਦ ਕਰਨੇ ਥੋੜੀ।
ਇਹ ਦੇਖ ਲੈਂਦੇ ਹੁਣ ਜਾ ਕੇ। ਅੱਛਾ, ਬਾਕ ਐਸਐਸਪੀ ਗੁਰਦਾਸਪੁਰ ਦੇ ਨਿਸ਼ਾ ਨਿਰਦੇਸ਼ਾਂ ਤੇ ਧਾਰੀਵਾਲ ਤੇ ਕੰਪਲੇਂਟ ਜ਼ਿਆਦਾ ਸੀ ਕਿ ਬੁਲਟ ਪਟਾਕੇ ਜਾਂ ਹੋਰ ਵੀ ਬੜੇ ਚੱਲਦੇ ਵਹੀਕਲ ਚੱਲਦੇ, ਉਸ ਸੰਬੰਧ ਵਿੱਚ ਹੀ ਆਏ ਤੇ 10-15 ਚਲਾਨ ਹੀ ਕੱਟੇ ਆ। ਤੇ ਇਲੈਕਸ਼ਨ ਵੀ ਚੱਲ ਰਹੀ ਹੈ, ਇਲੈਕਸ਼ਨ ਸੰਬੰਧ ਵੀ ਹੈਗੀ।
ਕਿੰਨੇ ਚਲਾਨ ਕੱਟੇ?
ਕੱਢ ਲਏ, 10-15 ਕੱਢ ਲਏ।
ਕਿਹੜੇ ਕਿਹੜੇ ਮੋਟਰਸਾਈਕਲ?
ਕੁਝ ਬੁਲਟ ਹੈ, ਕੋਈ ਦੂਸਰੇ ਵੀ ਦੋ ਨੰਬਰ ਹੈ।
ਦੇਖਿਆ ਜਾ ਕੇ ਕੁਝ ਲੋਕ ਫੋਨ ਤੇ ਗੱਲ ਵੀ ਕਰਾਉਂਦੇ, ਕਿੰਨਾ ਲੋਕਾਂ ਨਾਲ ਗੱਲ ਕਰਾਉਂਦੇ?
ਫੋਨ ਕਰਾਉਂਦੇ, ਜੋ ਮਰਜ਼ੀ ਕਰਾਉਣ, ਹੈ ਇਹਨੂੰ ਗੱਲ ਨਹੀਂ ਕਰਦੇ। ਜਿਹੜੇ ਮਾਪੇ ਸਕੂਟਰ ਤੇ ਦੌੜਦੇ ਉਹਨਾਂ ਨੂੰ ਨਾ ਦੇਣ, ਨਹੀਂ ਤਾਂ ਉਹਨਾਂ ਦੇ ਮਾਪੇ ਦੇ ਪਰਚੇ ਰਜਿਸਟਰਡ ਹੋਏਗਾ।
ਦੇਖਿਆ ਜਾ ਜਿਹੜੇ ਈ ਰਿਕਸ਼ਾ ਵਾਲੇ ਆ, ਬਹੁਤ ਜ਼ਿਆਦਾ ਸੜਕ ਦੇ ਕਿਨਾਰੇ ਲੱਗੇ ਹੁੰਦੇ, ਇਹਨਾਂ ਦੇ ਕਾਰਵਾਈ
ਇਹਨਾਂ ਤੇ ਕਾਰਵਾਈ ਕਰਨੇ ਹੁਣ ਲੈ ਕੇ ਥਾਣੇ ਬੰਦ ਕਰਨੇ ਥੋੜੀ।
ਇਹਨਾਂ ਦੇ ਕੋਈ ਲਾਇਸੈਂਸ ਨਹੀਂ ਬਣੇ, ਨਾ ਕੋਈ ਨੰਬਰ ਹੁੰਦਾ।
ਇਹ ਦੇਖ ਲੈਂਦੇ ਹੁਣ ਜਾ ਕੇ।
ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਨੂੰ ਲੈ ਕੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਫਤਿਹਗੜ੍ਹ ਚੂੜੀਆਂ ਵਿਖੇ ਡੀਐਸਪੀ ਰਾਜੇਸ਼ ਖੱਤਰ ਦੀ ਅਗਵਾਈ ਵਿੱਚ ਫਤਿਹਗੜ੍ਹ ਚੂੜੀਆਂ 'ਚ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਇਸ ਮੌਕੇ ਡੀਐਸਪੀ ਕੱਕੜ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ 14 ਦਸੰਬਰ ਨੂੰ ਹੋਣ ਜਾ ਰਹੀਆਂ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਦੇ ਮੱਦੇਨਜ਼ਰ ਅਮਨ ਸ਼ਾਂਤੀ ਬਣਾਏ ਰੱਖਣ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਵਿੱਚ ਫਲੈਗ ਮਾਰਚ ਕੱਢਿਆ ਗਿਆ, ਤਾਂ ਜੋ ਅਮਨ ਸ਼ਾਂਤੀ ਬਣਾਈ ਰੱਖੀ ਜਾ ਸਕੇ।
ਚੱਲ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀ ਚੋਣਾਂ ਨੂੰ ਲੈ ਕੇ ਅਸੀਂ ਆਪਣੀ ਸਬ ਡਿਵੀਜ਼ਨ ਦੀ ਐਸਟੀਓ ਨਾਲ ਲੈ ਕੇ ਉਹਦੀ ਪੂਰੀ ਫੋਰਸ ਦੇ ਨਾਲ ਇੱਕ ਫਲੈਗ ਮਾਰਚ ਕੀਤਾ ਗਿਆ ਸ਼ਹਿਰ ਫਤਿਹਗੜ੍ਹ ਚੂੜੀਆਂ ਵਿੱਚ ਤੇ ਨਾਲ ਹੋਰ ਲੱਗੇ ਪਿੰਡਾਂ ਵਿੱਚ। ਅਸੀਂ ਹੀ ਇਹ ਜਿਹੜੀਆਂ ਚੋਣਾਂ ਨੂੰ ਲੈ ਕੇ ਸੈਂਸ ਆਫ ਸਿਕਿਉਰਿਟੀ ਨੂੰ, ਪਬਲਿਕ ਸੈਂਸ ਆਫ ਸਿਕਿਉਰਿਟੀ ਰਵੇ, ਇਹ ਮਕਸਦ ਨਾਲ ਇਹ ਫਲੈਗ ਮਾਰਚ ਕੀਤਾ ਗਿਆ। ਤੇ ਮੇਰੀ ਅਪੀਲ ਹੈ ਸਾਰੇ ਮਾੜੇ ਅਨਸਰਾਂ ਨੂੰ, ਗੈਰ ਕਾਨੂੰਨੀ ਜਿਹੜੇ ਗੈਰ ਸਮਾਜੀ ਅਨਸਰਾਂ ਨੂੰ ਕਿ ਉਹ ਬਾਜ਼ ਰਹਿਣ, ਕਿਸੇ ਤਰ੍ਹਾਂ ਦੀ ਕੋਈ ਵੀ ਉਹ ਘਟਨਾ ਨੂੰ ਅੰਜਾਮ ਨਾ ਦੇਣ, ਨਹੀਂ ਤਾਂ ਉਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ। ਤੇ ਜਿਹੜੇ ਲਾਇਸੈਂਸਦਾਰ ਨੇ, ਜਿਹੜੇ ਅਸਲ ਲਾਇਸੈਂਸਦਾਰ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਉਹ ਆਪਣੇ ਜਿਹੜੇ ਲਾਇਸੈਂਸੀ ਵੈਪਨ ਨੇ ਉਹ ਥਾਣੇ ਵਿੱਚ ਜ਼ਰੂਰ ਜਮ੍ਹਾਂ ਕਰਾਉਣ।
ਤੇ ਸਰ, ਵੈਲ ਐਲੀਮੈਂਟਸ ਜਿਹੜੇ, ਉਹਨਾਂ ਨੂੰ ਕੀ ਕਲੀਅਰ ਮੈਸੇਜ ਕੀ?
ਉਹਨਾਂ ਨੂੰ ਕਲੀਅਰ ਮੈਸੇਜ ਇਹ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੀ ਇਹੋ ਘਟਨਾ ਨੂੰ ਜੇ ਅੰਜਾਮ ਦੇਣਗੇ ਤਾਂ ਉਹਨਾਂ ਨੂੰ ਨਤੀਜੇ ਭੁਗਤਣੇ ਪੈਣਗੇ।
ਸਰ, ਚੋਣਾਂ ਨੂੰ ਲੈ ਕੇ ਪੁਲਿਸ ਦੀਆਂ ਕਿਸ ਤਰ੍ਹਾਂ ਦੀਆਂ ਤਿਆਰੀਆਂ ਜੀ?
ਬਿਲਕੁਲ, ਸਾਡੀਆਂ ਆਉਂਦੀਆਂ ਚੋਣਾਂ ਨੂੰ ਲੈ ਕੇ ਪ੍ਰੋਪਰ ਡਿਊਟੀਆਂ ਲੱਗ ਰਹੀਆਂ ਨੇ। ਗਸ਼ਤਾਂ ਜਿਹੜੀਆਂ ਅਸੀਂ ਉਹਨਾਂ ਦੀਆਂ ਪੈਟਰੋਲਿੰਗ ਪਾਰਟੀਆਂ ਤਿਆਰ ਕੀਤੀਆਂ ਗਈਆਂ ਨੇ। ਅਸੀਂ ਸਾਰੇ ਜਿਹੜੇ 229 ਜਿਹੜੇ ਸਾਡੇ ਪੋਲਿੰਗ ਬੂਥ ਹੈਗੇ ਆ, ਉਹ ਸਾਰੇ ਸਬ ਡਿਵੀਜ਼ਨ ਦੇ, ਉਹਨੂੰ ਟੋਟਲੀ ਆਪਣੀ ਫੂਲ ਪ੍ਰੂਫ ਜਿਹੜੀ ਹੈ ਸਿਕਿਉਰਿਟੀ ਨਾਲ ਅਸੀਂ ਲੇਸ ਰਵਾਂਗੇ। ਸਾਡੀਆਂ ਪੈਟਰੋਲਿੰਗ ਪਾਰਟੀ ਵੀ ਰਹਿਣਗੀਆਂ, ਬੂਥ ਦੀ ਡਿਊਟੀ ਵੀ ਰਹੇਗੀ ਤੇ ਉਸ ਤਰ੍ਹਾਂ ਵੀ ਸਾਡੇ ਸਾਰੇ ਐਸਟੀਓ ਜਿਹੜੇ ਆ ਹਰ ਵੇਲੇ ਜਿਹੜੇ ਉਹ ਬਿਲਕੁਲ ਉਹ ਤਿਆਰ ਬਰ ਤਿਆਰ ਰਹਿਣਗੇ।
ਸਰ, ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਕਿੱਦਾਂ ਦੀ ਤਿਆਰੀ ਕੀਤੀ?
ਮੈਂ ਦੱਸਿਆ ਜਿਵੇਂ ਤੁਹਾਨੂੰ ਕਿ ਆਂਦੀ ਚੋਣਾਂ ਨੂੰ ਲੈ ਕੇ ਫਲੈਗ ਮਾਰਚ ਕੀਤਾ ਗਿਆ ਤੇ ਤਾਂ ਕਿ ਲੋਕਾਂ 'ਚ ਸੈਂਸ ਆਫ ਸਿਕਿਉਰਿਟੀ ਰਵੇ, ਤੇ ਜਿਹੜੀ ਆਉਂਦੀ ਚੋਣਾਂ ਨੂੰ ਲੈ ਕੇ ਅਸੀਂ ਹਰ ਬੂਥ ਉੱਤੇ ਜੋ ਆਪਣੀ ਡਿਊਟੀ ਲਗਾਈ ਗਈ ਹੈ, ਉਸ ਤੋਂ ਇਲਾਵਾ ਪੈਟਰੋਲਿੰਗ ਪਾਰਟੀਆਂ ਵੀ ਲਗਾਈਆਂ ਗਈਆਂ ਨੇ। ਉਸ ਤੋਂ ਇਲਾਵਾ ਜਿਹੜੇ ਅਸੀਂ ਆਪਣੇ ਸਾਰੇ ਐਸਓ ਆਪਣੀਆਂ ਆਪਣੀਆਂ ਰਿਜ਼ਰਵਾਂ ਨੂੰ ਨਾਲ ਲੈ ਕੇ ਪੂਰਾ ਅਲਰਟ ਰਹਿਣਗੇ।
ਭਾਰਤ ਤੇ ਸਾਊਥ ਅਫਰੀਕਾ ਵਿਚਕਾਰ 11 ਦਸੰਬਰ ਨੂੰ 2020 ਮੈਚ PCA Mohali stadium ਹੋਣ ਜਾ ਰਿਹਾ ਹੈ, ਜਿਸ ਦੀ ਸੁਰੱਖਿਆ ਲਈ ਸਾਰੇ ਇੰਤਜ਼ਾਮ ਕੀਤੇ ਜਾ ਚੁੱਕੇ ਹਨ ਤੇ 2000 ਪੁਲਿਸ ਕਰਮਚਾਰੀ ਸਟੇਡੀਅਮ ਦੇ ਅੰਦਰ ਬਾਹਰ ਤਾਇਨਾਤ ਕੀਤੇ ਜਾਣਗੇ। ਜਿੱਥੋਂ ਤੱਕ ਟ੍ਰੈਫਿਕ ਪਲੇ ਹੈ, ਉੱਥੇ ਉਸ ਦੇ ਵੀ ਪੂਰੇ ਇੰਤਜ਼ਾਮ ਕੀਤੇ ਜਾਣਗੇ ਤੇ ਇਸ ਲਈ ਵੱਖ-ਵੱਖ ਆਲਾ ਅਧਿਕਾਰੀਆਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ।
ਔਰ ਇੱਕ ਡੀਆਈਜੀ ਸਾਹਿਬ ਦੀ ਡਿਊਟੀ ਡੀਆਈਜੀ ਰੋਪੜ ਰੇਂਜ ਦੀ ਲਗਾਈ ਗਈ ਹੈ ਕਿ ਉਹ ਓਵਰਆਲ ਇੰਚਾਰਜ ਹੋਣਗੇ and he will be assisted by two commandants, 10 AIGs, 36 DSPs and about 2000 police personnel have been deployed. ਇਸ ਤੋਂ ਇਲਾਵਾ ਜਿਹੜੇ ਲੋਕ ਮੈਚ ਵੇਖਣ ਨੂੰ ਆ ਰਹੇ ਆ, ਉਹਨਾਂ ਦੀ ਸਹੂਲੀਅਤ ਲਈ ਇੱਥੇ ਵੱਖ-ਵੱਖ ਪਾਰਕਿੰਗ ਸਲੋਟਸ ਬਣਾਏ ਗਏ ਹਨ ਔਰ ਜਿਹੜਾ ਪੂਰਾ ਸ਼ਹਿਰ ਹੈ ਉਸ ਦੇ ਵਿੱਚ ਡੋਮੀਨੇਸ਼ਨ ਕਰਕੇ ਰੱਖਿਆ ਜਾਏਗਾ ਤਾਂ ਕਿ ਕੋਈ ਕਿਸੇ ਕਿਸਮ ਦੀ ਕੋਈ ਅਣਸੁਖਾਵੀਂ ਘਟਨਾ ਨਾ ਹੋ ਸਕੇ। ਟ੍ਰੈਫਿਕ ਮੈਨੇਜਮੈਂਟ ਲਈ ਵੀ ਇੱਕ ਵਿਆਪਕ ਪਲਾਨ ਤਿਆਰ ਕੀਤਾ ਗਿਆ ਹੈ ਔਰ ਜਿਹੜਾ ਟ੍ਰੈਫਿਕ ਡਾਇਵਰਜਨ ਦਾ ਪਲਾਨ ਹੈ, ਉਹ ਕੱਲ ਸਵੇਰੇ ਮੀਡੀਆ ਨਾਲ ਸਾਂਝਾ ਕੀਤਾ ਜਾਵੇਗਾ ਤਾਂ ਕਿ ਜਿਹੜੇ ਆਮ ਲੋਕ ਹੈ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਤਕਲੀਫ ਦਾ ਸਾਹਮਣਾ ਨਾ ਕਰਨਾ ਪਵੇ। ਨਾਲ ਦੀ ਨਾਲ ਟ੍ਰੈਫਿਕ ਮੈਨੇਜਮੈਂਟ ਨੂੰ ਲੈ ਕੇ ਚੰਡੀਗੜ੍ਹ ਦੇ ਨਾਲ ਵੀ ਮੀਟਿੰਗ ਕੀਤੀ ਗਈ ਹੈ ਤਾਂ ਕਿ ਜਿਹੜਾ ਟ੍ਰੈਫਿਕ ਚੰਡੀਗੜ੍ਹ ਤੋਂ ਆ ਰਿਹਾ ਹੈ ਜਾਂ ਚੰਡੀਗੜ੍ਹ ਵਾਲੇ ਪਾਸੇ ਨੂੰ ਜਾ ਰਿਹਾ ਹੈ, ਉਸ ਨੂੰ ਰੈਗੂਲੇਟ ਕੀਤਾ ਜਾ ਸਕੇ। ਸੋ ਪੰਜਾਬ ਪੁਲਿਸ ਵੱਲੋਂ ਇੱਕ ਵਿਆਪਕ ਸੁਰੱਖਿਆ ਪ੍ਰਬੰਧ ਕੀਤੇ ਗਏ ਹਨ ਇਸ ਚੀਜ਼ ਨੂੰ ਯਕੀਨੀ ਬਣਾਉਣ ਲਈ ਕਿ ਇਹ ਜਿਹੜਾ ਇੱਕ ਸਾਡੇ ਲਈ ਬੜੇ ਮਾਣ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ ਇਹ ਮੈਚ ਹੋ ਰਿਹਾ ਹੈ, ਇਹ ਬਿਲਕੁਲ ਸ਼ਾਂਤੀਪੂਰਵਕ ਔਰ ਅੱਛੇ ਢੰਗ ਨਾਲ ਸੰਪੰਨ ਹੋ ਸਕੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।